ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਪਰਮਾਤਮਾ ਕਰੇ ਜੀ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਤੰਦਰੁਸਤੀਆਂ ਦੇਣ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਦਿਨ ਆ ਜੀ ਅੱਜ ਵੀਰਵਾਰ ਦਾ ਅਤੇ ਮਾਰਨਿੰਗ ਦਾ ਟਾਈਮ ਸੀ ਛੇ ਕੁ ਵਜੇ ਦਾ, ਕਿਉਂਕਿ ਸਾਢੇ ਛੇ ਵਜੇ ਮੈਂ ਜਾਣਾ ਸੀ। ਕੱਲ੍ਹ ਵੀ ਜਿਵੇਂ ਤੁਹਾਨੂੰ ਦਿਖਾਇਆ ਸੀਗਾ ਵੀ ਕੱਲ੍ਹ ਵੀ ਗਈ ਸੀ, ਉਹ ਉਦੋਂ ਹੋਈ ਨਹੀਂ ਸੀ ਮੰਮੀ ਦਾ ਦਵਾਈ ਦਾ ਜਿਹੜਾ ਹੋਣਾ ਸੀ ਟਰੀਟਮੈਂਟ, ਮਤਲਬ ਜੋ ਵੀ ਸੀ ਉਹ ਹੋਇਆ ਨਹੀਂ ਸੀ। ਟਾਈਮ ਹੋ ਗਿਆ ਸੀ ਜ਼ਿਆਦਾ, ਕਿਉਂਕਿ ਉਹਨਾਂ ਦਾ ਟਰੀਟਮੈਂਟ ਲੰਬਾ ਸੀ, ਤਾਂ ਕਰਕੇ ਫਿਰ ਸਾਨੂੰ ਅੱਜ ਦੁਬਾਰਾ ਉਹਨਾਂ ਨੇ ਬੁਲਾਇਆ ਸੀ ਵੀ ਉਹਦੇ ਕਰਕੇ ਫਿਰ ਮੈਂ ਤਿਆਰ ਹੋਣ ਲੱਗ ਗਈ ਸੀ। ਮੈਂ ਕਿਹਾ ਵੀ ਚੱਲ ਅੱਜ ਆਪਾਂ ਜੀ ਕੋਈ ਕੰਮ ਕਾਰ ਤਾਂ ਹੋਇਆ ਨਹੀਂ ਸੀ, ਕਿਉਂਕਿ ਜਿਵੇਂ ਹੁਣ ਫਤਿਹ ਵੀ ਘਰੇ ਹੀ ਹੁੰਦਾ ਏ, ਫਿਰ ਇਹ ਸੀ ਵੀ ਜਿਵੇਂ ਰੋਟੀ ਪਾਣੀ ਦਾ ਨਹੀਂ ਤਾਂ ਚਲੋ ਇਹ ਹੋ ਜਾਂਦਾ ਟਿਫਨ ਵਗੈਰਾ ਜਾਂ ਹੋਰ ਕੁਛ ਕਰਨਾ ਕਤਰਨਾ ਹੈ ਨਾ, ਉਹ ਹੋ ਜਾਂਦਾ। ਬਸ ਧਾਰ ਵਗੈਰਾ ਹੀ ਹੋਈ ਸੀ, ਆਪਦਾ ਨਹਾ ਧੋ ਲਏ, ਧਾਰ ਚੋ ਲਈ ਸੀ। ਜਿਵੇਂ ਹੋਰ ਜਿਹੜੇ ਰੋਟੀ ਪਾਣੀ ਦਾ ਸੀ ਉਹ ਫਿਰ ਮੰਮੀ ਕਹਿੰਦੇ ਵੀ ਮੈਂ ਆਪੇ ਕਰ ਲੂੰਗੀ, ਵੀ ਜਦੋਂ ਖਾਣੀ ਹੋਊਗੀ, ਵੀ ਹੁਣ ਤਾਂ ਜ਼ਿਆਦਾ ਸਾਝਰਾ ਏ ਹਜੇ। ਬਸ ਆਪਾਂ ਤਿਆਰ ਤਿਉਰ ਹੋ ਕੇ ਮੈਂ ਲੱਗੀ ਸੀ ਚਾਹ ਪੀਣ ਅਤੇ ਮੰਮੀ ਲੱਗੇ ਸੀ ਸਬਜ਼ੀ ਨੂੰ ਤੜਕਾ ਲਾਉਣ। ਜਿਵੇਂ ਤੁਹਾਨੂੰ ਦੱਸਿਆ ਸੀ ਨਾ ਵੀ ਸ਼ਿਮਲਾ ਮਿਰਚ ਕੱਟੀ ਹੋਈ ਸੀ, ਉਹ ਰਾ ਕੱਟ ਕੇ ਰੱਖੀ ਹੋਈ ਸੀਗੀ ਸ਼ਿਮਲਾ ਮਿਰਚ ਆਲੂ, ਉਹ ਬਣਾਉਣੇ ਸੀ। ਉਹਨਾਂ ਨੂੰ ਕਹਿੰਦੇ ਚੱਲ ਮੈਂ ਤੜਕਾ ਲਾ ਦੂੰ ਵੀ ਨਾਲੇ ਉਹ ਕਰ ਲੂੰ। ਫਤਿਹ ਹਜੇ ਮੈਨੂੰ ਕਹਿੰਦਾ ਸੀ ਮੰਮਾ ਮੇਰਾ ਸਿਰ ਵਾਹ ਦਿਓ, ਤਾਂ ਕਰਕੇ ਉਹ ਨਹਾ ਲਿਆ ਸੀ, ਨਹਾ ਕੇ ਕੱਪੜੇ ਚੇਂਜ ਕਰ ਲਏ ਸੀ ਉਹਨੇ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਤੂੰ ਇੱਦਾਂ ਕਰੀ ਵੀ ਦਾਦੀ ਤੋਂ ਹੀ ਸਿਰ ਬਹਾ ਲਈ, ਵੀ ਮੈਨੂੰ ਮੈਂ ਲੇਟ ਹੋ ਜਾਣਾ ਏ, ਕਿਉਂਕਿ ਸਾਨੂੰ ਅੱਜ ਇਹ ਸੀ ਕੁਛ ਜਲਦੀ ਵੀ ਅਸੀਂ ਨੌ ਕੁ ਵਜੇ ਨੂੰ ਵੀ ਚੰਡੀਗੜ੍ਹ ਪਹੁੰਚ ਜਾਈਏ, ਵੀ ਜਿਹੜਾ ਮਤਲਬ ਜੋ ਮੰਮੀ ਦਾ ਹੋਣਾ ਸੀ ਟਰੀਟਮੈਂਟ ਵੀ ਉਹ ਜਲਦੀ ਸ਼ੁਰੂ ਹੋ ਜਾਵੇ, ਕਿਉਂਕਿ ਉਹ ਲੌਂਗ ਟਾਈਮ ਦਾ ਸੀ। ਇਸੇ ਕਰਕੇ ਸਾਨੂੰ ਥੋੜ੍ਹੀ ਜਿਹੀ ਜ਼ਿਆਦਾ ਕਾਹਲੀ ਸੀ। ਫਿਰ ਮੈਂ ਬਸ ਫਤਿਹ ਨਹਾਇਆ ਹੋਇਆ ਹੈਗਾ ਸੀ, ਫਿਰ ਮੈਂ ਕਿਹਾ ਵੀ ਨਹੀਂ ਤੂੰ ਦਾਦੀ ਤੋਂ ਹੀ, ਫਿਰ ਉਹਨੇ ਮੇਰੇ ਜਾਣ ਤੋਂ ਬਾਅਦ ਫਿਰ ਦਾਦੀ ਤੋਂ ਹੀ ਸਿਰ ਬਹਾਇਆ ਸੀ। ਬਸ ਇਹ ਅਸੀਂ ਚੰਡੀਗੜ੍ਹ ਹਾਂਜੀ ਇਹ ਪਹੁੰਚਣ ਵਾਲੇ ਸੀ ਉੱਥੇ, ਮਤਲਬ ਨਜ਼ਦੀਕ ਹੀ ਨੇ ਥੋੜ੍ਹਾ ਕੁਛ ਕਿਲੋਮੀਟਰ ਤੋਂ ਇਹ ਰੋਡ ਜਿਹੜਾ, ਬਸ ਇੱਥੇ ਅਸੀਂ ਪਹੁੰਚਣ ਵਾਲੇ ਸੀਗੇ ਚੰਡੀਗੜ੍ਹ। ਅੱਜ ਇਹ ਸੀ ਮੈਨੂੰ ਵੀ ਜਿਵੇਂ ਅਸੀਂ ਅਮਲੋਹ ਤੋਂ ਫਿਰ ਸਿੱਧਾ ਹੀ ਚਲੇ ਗਏ ਸੀ ਨਾਨਕਿਆਂ ਨੂੰ, ਗੁਰਪ੍ਰੀਤ ਇੱਧਰ ਨੂੰ ਅਸੀਂ ਜਾਣੀ ਖੰਨੇ 'ਚ ਹੀ ਉਹ ਘੁੰਮ ਗਏ ਸੀ। ਨਹੀਂ ਫਿਰ ਇਹ ਹੋ ਜਾਂਦਾ ਮੈਨੂੰ ਵੀ ਜਿਵੇਂ ਕਈ ਵਾਰੀ ਕੋਈ ਟਾਈਮ ਹੁੰਦਾ ਏ ਜਾਣ 'ਚ, ਫਿਰ ਡੈਡੀ ਜਾਂ ਗੁਰਪ੍ਰੀਤ ਲੈ ਜਾਂਦੇ ਹੁੰਦੇ, ਫਿਰ ਮੈਂ ਪਿੰਡ ਚਲੇ ਜਾਂਦੀ ਹੁੰਦੀ ਹਾਂ, ਵੀ ਅਸੀਂ ਪਿੰਡ ਤੋਂ ਫਿਰ ਇਕੱਠੇ ਲੰਘ ਜਾਂਦੇ ਹੁੰਦੇ ਹਾਂ।
ਪਰ ਅੱਜ ਸਾਨੂੰ ਜਿਵੇਂ ਤੁਹਾਨੂੰ ਮੈਂ ਦੱਸਿਆ ਨਾ ਵੀ ਜਲਦੀ ਜ਼ਿਆਦਾ ਸੀਗੀ ਜਾਣ ਦੀ, ਫਿਰ ਅਸੀਂ ਖੰਨੇ, ਅਮਲੋਹ ਤੋਂ ਸਿੱਧਾ ਹੀ ਖੰਨੇ ਨੂੰ ਹੋ ਗਏ ਸੀ। ਖੰਨੇ ਤੋਂ ਇਹ ਸੀ ਵੀ ਨਾਨਕਿਆਂ ਨੂੰ ਜਾਣਾ ਸੀ, ਕਿਉਂਕਿ ਉੱਥੋਂ ਜਾਂਦਾ ਹੁੰਦਾ ਮਾਮਾ ਜੀ ਦਾ ਬੇਟਾ। ਅਸੀਂ ਤਿੰਨੋਂ ਹੀ ਹੁੰਦੇ ਹਾਂ ਮੰਮੀ ਦੇ ਨਾਲ। ਅਸੀਂ ਬਸ ਫਿਰ ਇੱਥੇ ਨੌ ਵੱਜਣ ਵਾਲੇ ਹੀ ਸੀਗੇ, ਹਾਂਜੀ ਨੌ। ਅੱਜ ਮੈਂ ਪਹਿਲਾਂ ਕੀਤੀ ਨਹੀਂ ਸੀ, ਮੈਨੂੰ ਇਹ ਸੀ, ਮੈਂ ਕਿਹਾ ਜਿਵੇਂ ਮੈਂ ਤੁਹਾਨੂੰ ਦਿਖਾਇਆ ਨਾ ਵੀ ਤੁਸੀਂ ਵੀ ਸੁਣਦੇ ਹੋਵੋਗੇ ਵੀ ਹੋਸਪਿਟਲ ਹੋਸਪਿਟਲ ਕਰੀ ਜਾਂਦੇ ਹੁੰਦੇ ਨੇ ਇਹ, ਵੀ ਕਦੇ ਦੱਸਿਆ ਨਹੀਂ ਹੈਗਾ ਵੀ ਹੈ ਕਿਹੜਾ ਹੋਸਪਿਟਲ। ਹਾਂਜੀ, ਇਹ ਹੈਗਾ ਸੀ ਉਹ ਹੋਸਪਿਟਲ ਜਿੱਥੇ ਆਪਾਂ ਪਹੁੰਚ ਗਏ ਸੀ ਨਾ। ਬਹੁਤ ਸੋਹਣੀ ਮਤਲਬ ਪਾਰਕਿੰਗ ਪਾਰਕ ਬਣਾਇਆ ਹੋਇਆ ਹੈ, ਹੈ ਨਾ। ਪਾਰਕਿੰਗ ਲਈ ਵੀ ਜਗ੍ਹਾ ਬਹੁਤ ਵਧੀਆ ਕੀਤੀ ਹੋਈ ਆ, ਗੱਡੀਆਂ ਜਿੱਥੇ ਖੜ੍ਹਾਉਂਦੇ ਕਰਦੇ ਨੇ। ਮੈਂ ਕਿਹਾ ਵੀ ਚਲੋ ਮੈਂ ਦਿਖਾਏ ਦਿੰਦੀ ਹਾਂ ਹੋਸਪਿਟਲ, ਵੀ ਕਹੋਗੇ ਕਹਿ ਦਿੰਦੇ ਨੇ ਦਿਖਾਉਂਦੇ ਨਹੀਂ। ਇਹ ਸਾਰਾ ਮਤਲਬ ਇਹਨਾਂ ਨੇ ਉਹ ਚੀਜ਼ ਇੱਧਰਲੀ ਸਾਈਡ ਪਾਰਕਿੰਗ ਕੀਤੀ ਹੋਈ ਆ, ਉਹਦੇ ਲਈ ਜਗ੍ਹਾ ਏ, ਕਾਫੀ ਜਗ੍ਹਾ ਛੱਡੀ ਹੋਈ। ਇੱਧਰਲੀ ਸਾਈਡ ਜਾਣੀ ਆਪਾਂ ਆਉਂਦਿਆਂ ਇੱਧਰੋਂ ਗੱਡੀਆਂ ਆਉਂਦੀਆਂ ਇੱਧਰਲੀ ਸਾਈਡ ਨੇ, ਪਰ ਇਹਨਾਂ ਨੇ ਇਹ ਵਿੱਚ ਵਿਚਾਲੇ ਜਿਹੇ ਬਹੁਤ ਸੋਹਣੇ ਫੁੱਲ ਬੂਟੇ ਲਾ ਕੇ ਪਾਰਕ ਕਰੇ ਰੱਖੇ ਲਈ ਜਗ੍ਹਾ ਕੀਤੀ ਹੋਈ ਆ ਵੀ ਜਿਹਨੇ ਕਿਸੇ ਨੇ ਬੈਠਣਾ ਖੜ੍ਹਨਾ। ਚਲੋ ਇਹ ਹੁੰਦਾ ਹੈ ਨਾ, ਤੁਹਾਨੂੰ ਪਤਾ ਹੀ ਆ ਵੀ ਅੰਦ ਜਿਵੇਂ ਹੁਣ ਅਸੀਂ ਵੀ ਤਿੰਨ ਜਣੇ ਹੁੰਦੇ ਹਾਂ ਨਾਲ, ਪਰ ਇਹ ਅਲਾਓ ਇੱਕ ਮੈਂਬਰ ਨੂੰ ਹੀ ਕਰਦੇ ਨੇ ਨਾਲ, ਵੀ ਪੇਸ਼ੈਂਟ ਦੇ ਨਾਲ ਇੱਕ ਮੈਂਬਰ ਹੀ ਰਹਿ ਸਕਦਾ ਏ। ਫਿਰ ਦੋ ਜਣੇ ਬਾਹਰਲੀ, ਮਤਲਬ ਚਾਹੇ ਉੱਥੇ ਬਾਹਰ ਥੋੜ੍ਹਾ ਬਹਿ ਜਾਓ, ਚਾਹੇ ਬਾਹਰ ਪਾਰਕ 'ਚ ਆ ਕੇ ਬਹਿ ਜਾਓ, ਇਹ ਆਪਦੀ ਮਰਜ਼ੀ ਆ ਵੀ ਜਿੱਥੇ ਮਰਜ਼ੀ ਬੰਦਾ ਬੈਠ ਸਕਦਾ ਏ। ਕੁਛ ਇਹ ਸੀ ਵੀ ਅੱਜ ਮੰਮੀ ਮਤਲਬ ਜਿੱਥੇ ਐਡਮਿਟ ਵੀ ਹੋਈ ਸੀ ਨਾ, ਉਹ ਨੀਚੇ ਵਾਲੇ ਫਲੋਰ 'ਤੇ ਗਰਾਊਂਡ ਫਲੋਰ 'ਤੇ ਸੀਗੇ ਉਹਨਾਂ ਦਾ ਰੂਮ। ਅੱਗੇ ਇਹ ਹੋ ਜਾਂਦਾ ਵੀ ਪਹਿਲਾਂ ਮੰਮੀ ਜਿਵੇਂ ਐਡਮਿਟ ਸੀਗੇ ਉਦੋਂ ਥਰਡ ਫਲੋਰ 'ਤੇ ਸੀਗੇ। ਜਿਵੇਂ ਕੋਈ ਵੀ ਪੇਸ਼ੈਂਟ ਐਡਮਿਟ ਰਹਿੰਦਾ ਏ ਕੁਛ ਦਿਨ ਲਈ ਹੈ ਨਾ, ਉਹ ਫਿਰ ਉੱਪਰ ਹੀ ਉਹਨਾਂ ਦਾ ਟਰੀਟਮੈਂਟ ਚੱਲਦਾ। ਇਹ ਜਿਵੇਂ ਡੇ ਕੇਅਰ ਬਣਾਇਆ ਹੋਇਆ ਇਹਨਾਂ ਨੇ ਸੈਂਟਰ, ਡੇ ਕੇਅਰ ਸੈਂਟਰ ਕਹਿੰਦੇ ਨੇ ਇਹ, ਜਿੱਥੇ ਸਿਰਫ ਜਿਨ੍ਹਾਂ ਨੂੰ ਇਹ ਹੋ ਜਾਂਦਾ ਵੀ ਇੱਕ ਦਿਨ ਲਈ ਉਹ ਹੋਣਾ ਹੁੰਦਾ ਟਰੀਟਮੈਂਟ। ਇੱਥੇ ਜਿਹੜੇ ਸਾਰੇ ਪੇਸ਼ੈਂਟ ਸੀਗੇ ਇੱਥੇ ਹੈਗੇ ਨੇ ਸੀ ਇਹਨਾਂ ਦੇ ਮਤਲਬ ਜਿਹੜਾ ਇਹ ਰੂਮ ਬਣਾਇਆ ਹੋਇਆ ਇਹਨਾਂ ਨੇ ਡੇ ਕੇਅਰ ਵਾਲਾ, ਇੱਥੇ ਇਹ ਸ਼ਾਮ ਤੱਕ ਦਾ ਕਰਦੇ ਨੇ ਸ਼ਾਇਦ, ਮੇਬੀ ਵੀ ਸੱਤ ਅੱਠ ਵਜੇ ਤੱਕ, ਸ਼ਾਇਦ ਨੌ ਵਜੇ ਤੱਕ, ਚਲੋ ਪਤਾ ਨਹੀਂ ਸਾਨੂੰ ਤਾਂ ਜਾਣੀ ਅਸੀਂ ਇਹ ਸੀਗਾ ਵੀ ਜਦੋਂ ਸ਼ਾਮ ਤੱਕ ਫਰੀ ਹੋਵਾਂਗੇ ਉਦੋਂ ਤੱਕ ਪਤਾ ਲੱਗੂ ਹੈ ਨਾ ਵੀ ਕਿੰਨੇ ਟਾਈਮ ਤੱਕ ਨਾ। ਇਹਨਾਂ ਦੇ ਚਾਲੀ ਬੈੱਡ ਲੱਗੇ ਹੋਏ ਨੇ ਇੱਥੇ। ਮੈਂ ਮੰਮੀ ਕੋਲ ਉਦੋਂ ਬੈਠੀ ਸੀ, ਗੁਰਪ੍ਰੀਤ ਅਤੇ ਸਤਨਾਮ ਬੈਠੇ ਸੀ ਬਾਹਰਲੀ ਸਾਈਡ। ਮਾਮਾ ਜੀ ਦੇ ਬੇਟੇ ਦਾ ਨਾਮ ਹੈ ਜੀ ਸਤਨਾਮ। ਉਹ ਦੋਨੋਂ ਬਾਹਰ ਬੈਠੇ ਸੀ। ਫਿਰ ਅਸੀਂ ਜਾਣੀ ਇਹ ਹੋ ਜਾਂਦਾ ਵੀ ਅਦਲ ਬਦਲ ਕੇ ਬੈਠ ਜਾਂਦੇ ਹਾਂ ਨਾ। ਇਹ ਸੀ ਮੰਮੀ ਦੇ ਜਿਹੜੀ ਲੱਗ ਰਹੀ ਸੀ ਕੀਮੋ। ਹਾਂਜੀ, ਮੰਮੀ ਦੇ ਟਿਊਮਰ ਆ।
ਅਤੇ ਉਹਨਾਂ ਦੀ ਬਾਡੀ ਦੇ ਵਿੱਚ ਕਲੋਟਸ ਸੀਗੇ, ਉਹਨਾਂ ਦੇ ਵਿੱਚ ਇਹ ਪ੍ਰੋਬਲਮ ਆ। ਅਤੇ ਇਹ ਜਿਹੜੀ ਮਸ਼ੀਨ ਆ, ਜਿਵੇਂ ਫਤਿਹ ਵੀ ਘਰੇ ਵੀ ਮਤਲਬ ਜਿਵੇਂ ਅਸੀਂ ਗੱਲਾਂ ਕਰਦੇ, ਕਹਿੰਦੇ ਵੀ ਕਿਵੇਂ ਲੱਗਦੀ ਹੁੰਦੀ ਹੈ ਕੀਮੋ ਵਗੈਰਾ, ਵੀ ਕੀ ਚੀਜ਼ ਆ ਇਹਦੀ। ਮੈਂ ਕਿਹਾ ਵੀ ਇਹਦੀ ਕੋਈ ਅਲੱਗ ਪਹਿਚਾਣ ਤਾਂ ਹੁੰਦੀ ਨਹੀਂ ਹੈ ਨਾ, ਵੀ ਕੀ ਚੀਜ਼ ਆ, ਵੀ ਜਿਵੇਂ ਆਮ ਡਰਿਪ ਲੱਗੀ ਹੋਈ ਹੁੰਦੀ ਹੈ ਨਾ, ਗਲੂਕੋਸ ਚੜ੍ਹਦਾ ਏ ਹੈ ਨਾ, ਵੀ ਉੱਦਾਂ ਹੀ ਹੁੰਦਾ ਏ। ਮੈਂ ਕਿਹਾ ਚੱਲ ਫਿਰ ਮੈਨੂੰ ਇਹ, ਮੈਂ ਕਿਹਾ ਚੱਲ ਤੁਹਾਨੂੰ ਦਿਖਾਉਂਦੇ ਹਾਂ। ਇਹਦੇ ਰਾਹੀਂ ਇਹਨਾਂ ਨੇ ਮਤਲਬ ਜਿਹੜੀ ਇਹ ਬੋਟਲ ਲਟਕਾਈ ਹੋਈ ਆ ਨਾ, ਇਹਦੇ ਰਾਹੀਂ ਇਹਦੀ ਉਹ ਪਾਈਪ ਆ ਜਿਹੜੀ ਉਹ ਇਹਦੇ ਵਿੱਚ 'ਚ ਹੀ ਆਉਂਦੀ ਆ, ਜਿਹੜੇ ਹਿਸਾਬ ਨਾਲ ਜਿੰਨੀ ਮਤਲਬ ਇਹਨਾਂ ਨੇ ਡੋਜ਼ ਦੇਣੀ ਆ, ਕਿਸ ਸਪੀਡ 'ਤੇ ਦੇਣੀ, ਉਹ ਸਾਰਾ ਕੁਛ ਇਹ ਮਸ਼ੀਨ ਦੇ ਅੰਡਰ ਆ। ਇਹ ਕੰਟਰੋਲ ਕਰਦੀ ਆ, ਉੱਦਾਂ ਦਿੰਦੀ ਆ ਉਹ। ਜਿਹਨੇ ਜਿਹਨੇ ਜਾਣੀ ਮਤਲਬ ਕਿਸੇ ਨੂੰ ਕੋਈ ਇਹ ਜਾਣੀ ਅਲੱਗ ਅਲੱਗ ਦੀਆਂ ਨੇ, ਕੋਈ ਕਿੱਦਾਂ ਦੀ, ਕੋਈ ਕਿੱਦਾਂ ਦੀ। ਮੰਮੀ ਦੀ ਹੈਗੀ ਸੀ ਕੀਮੋ ਅੱਠ ਘੰਟੇ ਦੀ। ਅਸੀਂ ਦੇਖ ਲਓ ਤੁਸੀਂ ਬਾਰਾਂ ਕੁ ਵਜੇ, ਪਹਿਲਾਂ ਥੋੜ੍ਹਾ ਜਿਹਾ ਮੰਮੀ ਦਾ ਬੀ ਪੀ ਹਾਈ ਆਇਆ ਸੀ, ਜਦੋਂ ਉਹਨਾਂ ਨੇ ਬੀ ਪੀ ਵਗੈਰਾ ਚੈੱਕ ਕੀਤਾ ਸਾਰਾ ਕੁਛ, ਅਤੇ ਫਿਰ ਕਹਿੰਦੇ ਵੀ ਥੋੜ੍ਹੀ ਦੇਰ ਚੱਲ ਤੁਸੀਂ ਵੇਟ ਕਰੋ। ਵੈਸੇ ਅਸੀਂ ਤਾਂ ਪੌਣੇ ਕੁ ਨੌ ਹੀ ਪਹੁੰਚ ਗਏ ਸੀ, ਹਜੇ ਨੌ ਵੀ ਨਹੀਂ ਸੀ ਵੱਜੇ। ਤਾਂ ਕਰਕੇ ਫਿਰ ਥੋੜ੍ਹੀ ਦੇਰ ਚਲੋ ਹੈ ਨਾ ਵੇਟ ਕੀਤਾ। ਕੁਛ ਇਹ ਥੋੜ੍ਹੀ ਜਿਹੀ ਮੈਡੀਸਨ ਵਗੈਰਾ ਘੱਟ ਦਿੰਦੇ ਨੇ, ਕਹਿੰਦੇ ਨੇ ਵੀ ਕੁਛ ਟਾਈਮ ਬੈਠੋ, ਵੇਟ ਕਰੋ, ਵੀ ਅਗਰ ਨਹੀਂ ਕੰਟਰੋਲ 'ਚ ਹੁੰਦਾ ਫਿਰ ਦੇਖਾਂਗੇ। ਇਹ ਜਿਹੜੇ ਸਾਰੇ ਬੈੱਡ ਲੱਗੇ ਹੋਏ ਨੇ, ਬਸ ਇਹਨਾਂ ਦੇ ਇਹ ਸੀਗਾ ਵੀ ਸਾਰਿਆਂ ਦੇ ਕੀਮੋ ਵਾਲੇ ਸੀਗੇ ਇਹ, ਕਿਉਂਕਿ ਜੀ ਜਿਹੜਾ ਇਹ ਹੋਸਪਿਟਲ ਆ ਨਾ, ਇਹ ਮਤਲਬ ਇਕੱਲਾ ਕੈਂਸਰ ਵਾਲਿਆਂ ਦਾ ਹੀ ਆ, ਕਿਉਂਕਿ ਇੱਥੇ ਜੋ ਵੀ ਪੇਸ਼ੈਂਟ ਆਉਂਦੇ ਨੇ ਨਾ, ਉਹ ਇਹੀ ਇਸੇ ਚੀਜ਼ ਦੇ ਟਰੀਟਮੈਂਟ, ਮਤਲਬ ਕਿਸੇ ਦਾ ਕੋਈ ਅੱਗੋਂ ਕਿਸੇ ਦਾ ਪਿੱਛੇ ਹੈ ਨਾ, ਬਸ ਇੱਦਾਂ ਹੀ, ਜਾਣੀ ਕਿਸੇ ਦਾ ਕਿਵੇਂ ਆ, ਕਿਸੇ ਦਾ ਕਿਵੇਂ ਆ। ਅਤੇ ਮੰਮੀ ਕਰ ਬਸ ਪਏ ਸੀਗੇ। ਕਈ ਵਾਰੀ ਇਹ ਹੁੰਦਾ ਜਿਵੇਂ ਹੁਣ ਪਿਆਂ ਦੀ ਚਲੋ ਹੈ ਨਾ, ਇੰਨਾ ਟਾਈਮ ਲੰਬਾ ਹੈ ਨਾ, ਅੱਠ ਘੰਟੇ, ਆਪਾਂ ਨੂੰ ਵੀ ਪਤਾ ਏ। ਅਤੇ ਕਈ ਵਾਰੀ ਬਸ ਵਿੱਚ 'ਚ ਹੀ ਮਾੜੀ ਮੋਟੀ ਕਦੇ ਨੀਂਦ ਆ ਜਾਂਦੀ ਆ, ਕਈ ਵਾਰੀ ਜਾਗਦੇ, ਬਸ ਇੱਦਾਂ ਹੀ ਚੱਲੀ ਜਾਂਦਾ ਹੁੰਦਾ ਨਾ। ਬਸ ਇਸੇ ਕਰਕੇ ਮੈਂ ਕਦੇ ਅੱਗੇ ਵੀ ਨਹੀਂ ਬਣਾਇਆ ਹੈਗਾ। ਮੈਂ ਕਿਹਾ ਚਲੋ ਵੀ ਤੁਸੀਂ ਕਹੋਗੇ ਹੈ ਨਾ ਵੀ ਕਹਿ ਤਾਂ ਦਿੰਦੇ ਹੁੰਦੇ ਨੇ ਵੀ ਹੋਸਪਿਟਲ ਹੋਸਪਿਟਲ, ਪਰ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਦਿਖਾਉਣੀ ਆ ਹੈ ਨਾ। ਉਸ ਤੋਂ ਬਾਅਦ ਅਸੀਂ ਅੱਠ ਵਜੇ ਤੋਂ ਬਾਅਦ ਫਿਰ ਅੱਠ ਵਜੇ ਹੋਏ ਸੀ ਉੱਥੇ ਫਰੀ। ਫਿਰ ਉਸ ਤੋਂ ਬਾਅਦ ਅਸੀਂ ਕੁਛ ਮੰਮੀ ਦੀ ਮੈਡੀਸਨ ਵਗੈਰਾ ਲੈਣੀ ਸੀ, ਜਿਹੜੀਆਂ ਉੱਥੋਂ ਮਿਲੀਆਂ ਨਹੀਂ ਸੀ। ਉਹਦੇ ਕਰਕੇ ਸਾਨੂੰ ਜਾਣੀ ਨੌ ਸਾਢੇ ਨੌ ਵਜੇ ਹੋ ਗਏ ਸੀ। ਫਿਰ ਅਸੀਂ ਕਿਹਾ ਵੀ ਚਲੋ ਘਰ ਜਾਂਦੇ ਹੋਏ ਤਾਂ ਲੇਟ ਹੋ ਜਾਣਾ ਨਾ, ਕਿਉਂਕਿ ਰੋਟੀ ਦਾ ਵੀ ਫਿਰ ਇਹ ਹੋ ਜਾਂਦਾ। ਵੈਸੇ ਤਾਂ ਮਾਮੀ ਜੀ ਕਹਿੰਦੇ ਸੀ, ਪਰ ਇਹ ਹੋ ਜਾਂਦਾ ਨਾ ਵੀ ਵੀ ਸਿਆਣੇ ਬੰਦੇ ਨੂੰ ਵੀ ਔਖਾ ਲੱਗਦਾ ਨਾ ਬਿਸਤਰਿਆਂ 'ਚ ਉੱਠ ਕੇ ਫਿਰ ਹੋ ਜਾਂਦਾ। ਅਤੇ ਮੰਮੀ ਹੱਸਣ ਲੱਗ ਗਏ, ਮੰਮੀ ਕਹਿੰਦੇ ਚੱਲ ਮੈਂ ਵੀ ਅੱਜ ਢਾਬੇ ਦੀ ਖਾਂਦੀ ਹਾਂ।
ਕਹਿੰਦੇ ਮੈਨੂੰ ਵੀ ਖਿਲਾ ਦਿਓ। ਕੁਛ ਇਹ ਹੋ ਜਾਂਦਾ ਨਾ ਵੀ ਕੀਮੋ ਤੋਂ ਬਾਅਦ ਥੋੜ੍ਹਾ ਜਿਹੀ ਸਰੀਰ ਡਾਊਨ ਹੋ ਜਾਂਦਾ, ਮਤਲਬ ਜਦੋਂ ਲੱਗਦੀ ਹੈ ਉਦੋਂ ਤਾਂ ਚਲੋ ਠੀਕ ਰਹਿੰਦਾ ਹੈ ਨਾ, ਫਿਰ ਦੋ ਚਾਰ ਦਿਨਾਂ ਬਾਅਦ ਫਰਕ ਪੈ ਜਾਂਦਾ। ਫਿਰ ਇਹ ਰਾਹ ਦੇ ਵਿੱਚ ਆਉਂਦਾ ਸੀ ਢਾਬਾ, ਜਿਹੜਾ ਤੁਸੀਂ ਜੀ ਆਇਆਂ ਨੂੰ ਫਿਲਮ ਦੇ ਵਿੱਚ ਵੀ ਦੇਖਿਆ ਹੋਊਗਾ, ਮਿੱਤਰਾਂ ਦਾ ਢਾਬਾ ਨਾ। ਫਿਰ ਅਸੀਂ ਇੱਥੇ ਰੁਕੇ ਸੀ, ਬਹੁਤ ਸੋਹਣੇ ਇਹਨਾਂ ਦੇ ਪਲਾਂਟਸ ਸੀਗੇ, ਹਾਲ ਬਹੁਤ ਸੋਹਣਾ ਖੁੱਲ੍ਹਾ ਡੁੱਲ੍ਹਾ ਏ, ਬਹੁਤ ਵਧੀਆ ਸਾਫ ਸਫਾਈ, ਸਾਰਾ ਕੁਛ ਬਹੁਤ ਵਧੀਆ ਸੀਗਾ। ਫਿਰ ਇੱਥੇ ਖਾਧੀ ਰੋਟੀ। ਫਿਰ ਜੀ ਸਾਨੂੰ ਜਾਣੀ ਗਿਆਰਾਂ ਵੱਜ ਗਏ ਸੀ ਘਰ ਆਉਂਦਿਆਂ ਨੂੰ। ਇਹੀ ਸੀ ਅੱਜ ਦਾ ਬਲੌਗ। ਸੋ ਇੱਥੇ ਕਰਦੇ ਹਾਂ blog the and. Okay, bye, take care, like, share, comment ਜ਼ਰੂਰ ਕਰਿਓ।